ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਅਕਸਰ ਹੀ ਮੇਰੀ ਵੀਡੀਓ ਦੇ ਵਿੱਚ ਜਦੋਂ ਮੈਂ ਰਿਜ਼ਲਟਸ ਲੈ ਕੇ ਤੁਹਾਡੇ ਰੂਬਰੂ ਹੁੰਨਾ ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਹੁੰਦਾ ਕਿ ਕਿਸੇ ਵੀ ਕੰਪਨੀ ਲਈ ਸਭ ਤੋਂ ਵੱਡੀ ਐਡਵਰਟੀਜ਼ਮੈਂਟ ਦਾ ਜਿਹੜਾ ਸੋਰਸ ਆ, ਉਹ ਆ ਚੰਗੇ ਨਤੀਜੇ, ਸੈਟੀਸਫਾਈ ਕਸਟਮਰ, ਖੁਸ਼ ਜਿਹੜਾ ਹੋ ਕੇ ਤੁਹਾਡੇ ਆਫਿਸ ਚੋਂ ਨਿਕਲਿਆ ਉਹ ਕਲਾਇੰਟ ਤੁਹਾਡੀ ਸਭ ਤੋਂ ਵੱਡੀ ਐਡਵਰਟੀਜ਼ਮੈਂਟ ਆ। ਵੈਸੇ ਤਾਂ ਸਰਵਿਸ ਇੰਡਸਟਰੀ ਆ, 100% ਸੈਟੀਸਫੈਕਸ਼ਨ ਡਿਲੀਵਰ ਕਰਨੀ ਤਾਂ ਇੰਪੋਸੀਬਲ ਖੇਡ ਹੋ ਜਾਂਦੀ ਆ, ਪਰ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਕਿ ਜੋ ਵੀ ਇਨਸਾਨ, ਜੋ ਵੀ ਕਲਾਇੰਟ, ਜੋ ਵੀ ਸਟੂਡੈਂਟ ਇੱਕ ਵਾਰੀ ਚੱਲ ਕੇ ਆਵੇ ਤਾਂ ਉਹਨੂੰ ਜਿੰਨਾ ਵੀ ਹੋ ਸਕੇ ਚੰਗੀਆਂ ਸਰਵਿਸਿਜ਼ ਮਿਲ ਜਾਣ। ਪਰ ਫਿਰ ਵੀ ਜੋ ਕਮੀ ਪੇਸ਼ੀ ਰਹਿ ਜਾਂਦੀ ਹੈ, ਉਹਦੇ ਲਈ ਪਹਿਲਾਂ ਹੀ ਅਸੀਂ ਖਿਮਾ ਜਾਚਨਾ ਸਾਡੀ। ਇਸ ਵਕਤ ਤੁਹਾਡੇ ਨਾਲ ਜਿਹੜੀ ਮੈਂ PPRs ਤੇ ਪਾਸਪੋਰਟ ਲੈ ਕੇ ਤੁਹਾਡੇ ਰੂਬਰੂ ਆ, ਮੇਰੇ ਕੋਲੇ ਇਸ ਵਕਤ 1, 2, 3, 4, 5, 6 ਤੇ 3, 6, 4, 10, 10 ਪਾਸਪੋਰਟ ਨੇ ਓਪਨ ਵਰਕ ਪਰਮਿਟ ਦੇ। ਦੋਸਤੋ, ਇਹ ਅੱਜ ਹੀ Receive ਹੋਏ ਨੇ, ਅੱਜ ਤਰੀਕ 13 ਵਾ ਸਤੰਬਰ ਮਹੀਨੇ ਦੀ, ਤੇ 5 PPRs ਹੋਰ Receive ਹੋਈਆਂ ਨੇ, ਇਹ ਵੀ ਓਪਨ ਵਰਕ ਪਰਮਿਟ ਦੀਆਂ ਨੇ। ਸਾਰੇ ਦੇ ਸਾਰੇ ਕੇਸ, ਇਹਨਾਂ ਵਿੱਚ ਕੁਝ ਪਾਸਪੋਰਟ ਨੇ ਜਿਹੜੇ ਜੂਨ ਮਹੀਨੇ 'ਚ ਲੌਜਮੈਂਟ ਹੋਈਆਂ ਸੀ ਜਿਨ੍ਹਾਂ ਦੀਆਂ, ਉਹਨਾਂ ਨਾਲ ਸੰਬੰਧਿਤ ਨੇ, ਬਟ ਇਹ ਪੰਜੇ ਦੀਆਂ ਪੰਜੇ PPRs Feb 2024 ਦੇ ਵਿੱਚ ਜਿਹੜੀਆਂ ਅਸੀਂ ਫਾਈਲ ਲੌਜ ਕੀਤੀਆਂ, ਫਾਈਲ ਲੌਜਮੈਂਟ ਹੋਈ ਸੀ, ਉਹਨਾਂ ਦੀਆਂ ਇਹ PPRs ਨੇ ਪੰਜੇ। 12 ਤਰੀਕ ਨੂੰ ਇਹ ਸਾਨੂੰ ਮਿਲੀਆਂ ਨੇ। canada ਟਾਈਮ ਦੇ ਹਿਸਾਬ ਦੇ ਨਾਲ ਆਉਂਦੀਆਂ ਹੁੰਦੀਆਂ ਨੇ, ਇਸ ਲਈ 13 ਤਰੀਕ ਨੂੰ ਸਾਨੂੰ Receive ਹੋਈਆਂ ਨੇ, 12 ਤਰੀਕ ਨੂੰ ਜਨਰੇਟ ਹੋਈਆਂ ਹੋਈਆਂ ਨੇ ਇਹ। ਸੋ ਇਹ ਉਹ ਕੈਂਡੀਡੇਟਸ ਨੇ ਜਿਨ੍ਹਾਂ ਦੀ ਪਹਿਲਾਂ, ਜਿਵੇਂ ਹੁਣ ਮੈਂ ਜੇ ਗੁਰਿੰਦਰਜੀਤ ਦੀ ਗੱਲ ਕਰਾਂ, ਗੁਰਿੰਦਰਜੀਤ ਸ਼ਰਮਾ ਦੀ, ਤਾਂ ਇਹਨਾਂ ਦੀ ਪਹਿਲਾਂ ਦੋ ਰਿਫਿਊਜ਼ਲ ਸੀਗੀਆਂ। ਇਹਨਾਂ ਦੀ ਫਾਈਲ ਫੈਬ ਮਹੀਨੇ ਦੇ ਵਿੱਚ ਲੌਜ ਹੋਈ ਸੀ। ਪਹਿਲਾਂ ਇੱਕ ਓਪਨ ਵਰਕ ਪਰਮਿਟ ਦੀ ਵੀ ਰਿਫਿਊਜ਼ਲ ਸੀ, ਇੱਕ ਵਿਜ਼ਟਰ ਵੀਜ਼ਾ ਦੀ ਵੀ ਰਿਫਿਊਜ਼ਲ ਸੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਗੁਰਬਖਸ਼ ਦੀ, ਇਹਦੀ ਵੀ ਇੱਕ ਵਿਜ਼ਟਰ ਵੀਜ਼ਾ ਦੀ ਰਿਫਿਊਜ਼ਲ ਸੀ, ਓਪਨ ਵਰਕ ਪਰਮਿਟ ਦੀ ਰਿਫਿਊਜ਼ਲ ਸੀ ਮਨਪ੍ਰੀਤ ਸਿੰਘ ਦੀ ਪਹਿਲਾਂ ਇਸ ਤੋਂ, and Satnam Singh the fresh case he C. Last but not the least, Varinderpal Singh, ਇਹਨਾਂ ਦਾ ਵੀ ਫਰੈਸ਼ ਕੇਸ ਸੀ। ਸੋ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਣਾ ਕਿ ਹਾਈ ਕਮਿਸ਼ਨ ਆਫ canada ਦੀਆਂ ਜਿਹੜੀਆਂ ਪਾਲਿਸੀਜ਼ ਨੇ, ਇਸ ਵਕਤ ਬਹੁਤ ਹੀ ਫ੍ਰੀਕੁਐਂਟਲੀ ਚੇਂਜ ਆ ਰਿਹਾ ਉਹਨਾਂ ਵਿੱਚ। ਪਾਲਿਸੀਜ਼ ਦੇ ਵਿੱਚ ਆਏਂ ਨਹੀਂ ਕੋਈ ਚੇਂਜ ਹੈ ਕਿ ਉਹ ਕੋਈ ਕੈਟਾਗਰੀ ਚੇਂਜ ਕਰ ਰਹੇ ਆ, ਕੈਟਾਗਰੀ ਖੋਲ ਰਹੇ ਆ ਜਾਂ ਬੰਦ ਕਰ ਰਹੇ ਆ, ਨਹੀਂ। ਕੇਸ ਦੇ ਵੈਲੂਏਸ਼ਨ ਪ੍ਰੋਸੈਸ ਦੇ ਵਿੱਚ ਸਭ ਤੋਂ ਵੱਡੀਆਂ ਚੇਂਜਸ ਆ ਰਹੀਆਂ ਨੇ ਕਿ ਇੱਕ ਵੀਜ਼ਾ ਆਫੀਸਰ ਕਿਹੜੀਆਂ ਚੀਜ਼ਾਂ ਦੀ ਦੇਖ ਪਰਖ ਕਰ ਰਿਹਾ ਜਦੋਂ ਉਹ ਕੇਸ ਨੂੰ ਵੀਜ਼ਾ ਜਾਂ ਰਿਫਿਊਜ਼ਲ ਕਿਸੇ ਵੀ ਡਿਸੀਜਨ ਦੇ ਉੱਤੇ ਪਹੁੰਚਦਾ, ਉਸ ਵੇਲੇ ਉਸ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਨੂੰ ਉਹ ਦੇਖਦਾ ਪਰਖਦਾ। ਸੋ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਮੇਰੇ ਹਿਸਾਬ ਦੇ ਨਾਲ ਜ਼ਰੂਰੀ ਆ, ਉਹ ਆ ਫੰਡਸ, ਤੁਹਾਡੀ ਫਾਈਨੈਂਸ਼ੀਅਲ ਸਟੇਬਿਲਿਟੀ ਇੱਥੇ ਤੇ ਤੁਹਾਡਾ ਜਿਹੜਾ ਇਨਵਾਈਟਰ ਸਪਾਊਸ ਆ canada ਦੇ ਵਿੱਚ ਉਹਦੀ। ਸੋ ਅਗਲੇ ਜਿਹੜੇ ਕੈਂਡੀਡੇਟਸ ਨੇ, ਇਹ ਪਾਸਪੋਰਟ ਵਾਲੇ ਕੈਂਡੀਡੇਟਸ ਨੇ। ਇਹਨਾਂ ਦੇ ਵੀ ਮੈਂ ਸ਼ਾਰਟ ਜਿਹਾ ਵਿਊ, ਸਟਿੱਕਰ ਇਸ ਲਈ ਨਹੀਂ ਹੁਣ ਖੋਲ ਕੇ, ਕੋਸ਼ਿਸ਼ ਕਰੀਦੀ ਆ ਨਾ ਦਿਖਾਏ ਜਾਣ, ਕਿਉਂਕਿ ਕਈ ਵਾਰੀ ਪਾਲਿਸੀਜ਼ ਨੇ ਫੇਸਬੁੱਕ ਤੇ ਇੰਸਟਾਗ੍ਰਾਮ ਦੀਆਂ ਕਿ ਜੇ ਤੁਸੀਂ ਕੋਈ ਪਰਸਨਲ ਡਾਕੂਮੈਂਟ ਸ਼ੋਅ ਕਰ ਦਿੰਦੇ ਹੋ ਤਾਂ ਵੀਡੀਓ ਹਟਾ ਦਿੱਤੀ ਜਾਂਦੀ ਆ। ਸੋ ਇਹਨਾਂ ਦੇ ਇਕੱਲੇ ਇਕੱਲੇ ਦਾ ਟੈਸਟੀਮੋਨੀਅਲ ਜਲਦੀ ਹੀ ਆਊਗਾ। ਪਰਮਵੀਰ ਸਿੰਘ ਦਾ ਪਾਸਪੋਰਟ ਆਇਆ, ਇਹਨਾਂ ਦੀ ਫਾਈਲ ਲੌਜਮੈਂਟ ਡੇਟ 1/3/24 ਸੀ। ਕੌਨਸਟੋਗਾ ਕਾਲਜ ਇਹਨਾਂ ਦੇ ਵਾਈਫ ਪੜ੍ਹ ਰਹੇ ਸੀ, ਸਟੱਡੀ ਪਰਮਿਟ ਤੇ ਹੀ ਫਾਈਲ ਲੌਜ ਹੋ ਗਈ ਸੀ। ਮਨਦੀਪ ਕੌਰ, ਇਹਨਾਂ ਦੇ ਸਪਾਊਸ ਵਰਕ ਪਰਮਿਟ ਤੇ ਸੀ ਉੱਥੇ। ਅਰਸ਼ਦੀਪ ਸਿੰਘ, ਇਹਨਾਂ ਦੀ ਵਾਈਫ ਸਪਾਊਸ ਵੀਜ਼ਾ ਤੇ ਅਲੈਗਜ਼ੈਂਡਰ ਕਾਲਜ ਪੜ੍ਹ ਰਹੇ ਸੀ। ਹਰਜਿੰਦਰ ਸਿੰਘ, ਇਹਨਾਂ ਦੇ ਵੀ ਵਾਈਫ ਅਲੈਗਜ਼ੈਂਡਰ ਕਾਲਜ ਪੜ੍ਹ ਰਹੇ ਸੀ। ਹਰਜੀਤ ਸਿੰਘ, ਇਹਨਾਂ ਦੀ ਫਾਈਲ ਲੌਜਮੈਂਟ ਵੀ ਫੈਬ ਮਹੀਨੇ 'ਚ ਹੀ ਹੋਈ ਆ, ਬਟ ਇਹਨਾਂ ਦੀ ਵਾਈਫ ਕੇਪ ਬ੍ਰੇਟਨ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਸੀ। And last but not the least, ਮੈਂ ਵੀਡੀਓ ਨੂੰ ਜ਼ਿਆਦਾ ਲੰਮੇ ਨਾ ਲੈ ਕੇ ਜਾਵਾਂ, ਜਸਕਰਨ ਸਿੰਘ ਦੀ ਪਾਸਪੋਰਟ ਆਇਆ, ਹਰਲੀਨ ਕੌਰ ਦਾ ਪਾਸਪੋਰਟ ਆਇਆ। ਸੋ ਇਹ ਸਾਰੇ ਕੈਂਡੀਡੇਟਸ ਨੂੰ ਬਹੁਤ ਬਹੁਤ ਵਧਾਈਆਂ। ਐਂਡ ਦੂਸਰੇ ਜਿਹੜੇ ਸਰੋਤੇ ਸੁਣ ਰਹੇ ਨੇ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਦੋਸਤੋ, ਦੇਖੋ, ਖਾਸ ਕਰਕੇ ਉਹ ਨਵੇਂ ਕੈਂਡੀਡੇਟ ਜਿਹੜੇ ਇਸ ਫੀਲਡ ਦੇ ਵਿੱਚ as an immigration agent ਕੰਮ ਕਰਨਾ ਚਾਹੁੰਦੇ ਨੇ, ਮੈਂ ਇੱਕੋ ਗੱਲ ਦੱਸੂੰਗਾ ਕਿ ਕੰਮ ਸਿੱਖਣਾ ਸਭ ਤੋਂ ਜ਼ਰੂਰੀ ਆ। ਵੱਡੇ ਆਫਿਸ ਨਹੀਂ ਲੋੜ ਹੈ, ਵੱਡੀਆਂ ਗੱਡੀਆਂ ਦੀਆਂ ਫੋਟੋਆਂ ਖਿੱਚ ਕੇ ਪਾਉਣ ਦੀ ਲੋੜ ਨਹੀਂ ਪਊਗੀ, ਬਹੁਤਾ ਸ਼ੋਸ਼ਾ ਕਰਨ ਦੀ ਲੋੜ ਨਹੀਂ ਪਊਗੀ। ਬਸ ਇੱਕੋ ਚੀਜ਼ ਵੱਲ ਧਿਆਨ ਦੇਣਾ ਹੈ ਕਿ ਚੰਗੀਆਂ ਸਰਵਿਸਿਜ਼ ਡਿਲੀਵਰ ਹੋਣ। ਜਿਹੜਾ ਤੁਹਾਡਾ ਇਹ ਕਲਾਇੰਟ ਆ ਉਹ ਹਮੇਸ਼ਾ ਸਹੀ ਆ, ਇਸ ਚੀਜ਼ ਨੂੰ ਧਿਆਨ 'ਚ ਰੱਖਣਾ, ਉਹਦੀ ਗਲਤ ਗੱਲ ਨੂੰ ਵੀ ਸਿਰ ਮੱਥੇ ਕਬੂਲ ਕਰਨਾ। ਜੇ ਤੁਹਾਡੇ ਕੋਲੇ ਉਸ ਗੱਲ ਨੂੰ ਜਸਟੀਫਾਈ ਕਰਨ ਦੇ ਲਈ ਨੌਲੇਜ ਹੋਊਗੀ, ਇਨਫੋਰਮੇਸ਼ਨ ਹੋਊਗੀ, ਤਾਂ ਤੁਸੀਂ ਉਹਨੂੰ ਡੈਫੀਨੇਟਲੀ ਇਹ ਚੀਜ਼ ਮਨਾ ਲਓਗੇ ਕਿ ਉਹ ਤੁਸੀਂ ਜਿਹੜੀ ਗੱਲ ਕਹੀ ਆ ਉਹ ਸਹੀ ਆ। ਬਟ ਉਹਦੇ ਨਾਲ ਉਹ ਤੁਹਾਡੇ ਕੋਲੇ ਇੱਕ ਝਾਕ ਲੈ ਕੇ, ਕਾਸ ਲੈ ਕੇ ਆਇਆ, ਬੜਾ ਵੱਡਾ ਦਿਲ ਕੱਢਣਾ ਪੈਂਦਾ ਕਿਸੇ ਨੂੰ ਜਦੋਂ ਆਪਾਂ ਕਿਸੇ ਨੂੰ ਆਪਦੇ ਫਿਊਚਰ ਦੀ ਵਾਗਡੋਰ ਕਿਸੇ ਦੇ ਹੱਥ ਦੇ ਵਿੱਚ ਦੇਣੀ ਹੋਵੇ। ਸੋ ਤੁਸੀਂ ਵੀ ਜਿਹੜੇ ਸਰੋਤੇ ਨੇ, ਚੋਇਸ ਆ ਜਿਹੜੀ ਏਜੰਟ ਦੀ ਬੜੇ ਹੀ ਧਿਆਨ ਦੇ ਨਾਲ ਕਰਿਆ ਕਰੋ ਤੇ ਜਿਹੜੇ ਏਜੰਟ ਵੀਰ ਨੇ ਉਹ ਜ਼ਰੂਰ ਵਰਕਆਊਟ ਕਰੋ, ਪੜ੍ਹਨਾ ਸ਼ੁਰੂ ਕਰੋ, ਕੇਸ ਸਟੱਡੀਜ਼, ਕੇਸ ਨੋਟ ਆਪ ਹੀ ਅਪਲਾਈ ਕਰ ਲਿਆ ਕਰੋ। ਜੇ ਕੋਈ ਕੇਸ ਰਿਫਿਊਜ਼ ਹੋ ਗਿਆ, ਉਹਨੂੰ ਪੜ੍ਹੋ ਧਿਆਨ ਦੇ ਨਾਲ ਤਾਂ ਜੋ ਤੁਹਾਨੂੰ ਪਤਾ ਲੱਗੇ ਵੀਜ਼ਾ ਆਫੀਸਰ ਕਿਹੜੀਆਂ ਚੀਜ਼ਾਂ ਦੀ ਜਾਂਚ ਕਰ ਰਿਹਾ। ਸਿੱਖਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਵੀ ਆਪਦਾ ਕੇਸ ਸਾਨੂੰ ਮਿਲ ਕੇ ਡਿਸਕਸ ਕਰਨਾ ਚਾਹੁੰਦੇ ਹੋ, ਮੇਰੀ ਟੀਮ ਨੂੰ ਮਿਲ ਕੇ ਡਿਸਕਸ ਕਰਨਾ ਚਾਹੁੰਦੇ ਹੋ, ਕਿਸੇ ਵੀ ਨਜ਼ਦੀਕੀ ਬ੍ਰਾਂਚ ਜਾਓ ਤੇ ਆਪਦੇ ਕੇਸ ਦਾ ਪ੍ਰੋਸੈਸ ਸਟਾਰਟ ਕਰ ਲਓ ਗੱਲਬਾਤ ਕਰਕੇ। ਧੰਨਵਾਦ ਦੋਸਤੋ।